2025 ਦੇ ਬਾਰੇ ਤੁਸੀਂ ਪਹਿਲਾਂ ਭਵਿੱਖਬਾਣੀ ਕੀਤੀ ਸੀ ਕਿ 2025 ਦੇ ਵਿੱਚ ਤਬਾਹੀ ਦੇ ਪੱਖੋਂ ਇਹ ਯਾਦ ਰੱਖਿਆ ਜਾਊਗਾ, ਤੇ ਤਬਾਹੀ ਇਸ ਸਾਲ ਦੇ ਵਿੱਚ 2025 ਦੇ ਵਿੱਚ ਹੋਈ ਵੀ, ਸਿੰਗਰ ਵੀ ਮਰੇ, ਪਾਣੀ ਵੀ ਆਇਆ, ਹੜ੍ਹ ਵੀ ਜਿਹੜੇ ਉਹ ਰਿਕਾਰਡ ਤੋੜ ਆਏ, ਹੜ੍ਹਾਂ ਦੇ ਬਾਰੇ ਵੀ ਤੁਸੀਂ ਪਹਿਲਾਂ ਕੀਤਾ, ਲੈਂਡ ਸਲਾਈਡਿੰਗ ਯਾਨੀ ਤਬਾਹੀ ਕਹਿ ਲਓ ਕਿ ਜਹਾਜ਼ ਵੀ ਜਿਹੜਾ ਉਹ ਫਟਿਆ, ਹੋਰ ਵੀ ਬਹੁਤ ਸਾਰੀਆਂ ਤਬਾਹੀਆਂ ਹੋਈਆਂ ਨੇ।
ਬਿਲਕੁਲ। ਹੂੰ ਹੂੰ
ਹੁਣ 2026 ਚੜ੍ਹਨ ਵਾਲਾ ਹੈ, 2026 ਦੇ ਵਿੱਚ ਕੋਈ ਰਾਹਤ ਦੀ ਖਬਰ ਹੈ, ਕੋਈ ਚੱਜ ਦਾ ਸਾਲ ਹੈ ਜਾਂ ਇਹ ਵੀ ਇਹੋ ਜਿਹਾ ਹੀ ਰਹਿਣ ਵਾਲਾ?
ਨਹੀਂ, ਚੱਜ ਦਾ ਸਾਲ ਤਾਂ ਸੁਖਵਿੰਦਰ ਜੀ 2032 ਤੱਕ ਕੋਈ ਹੈ ਹੀ ਨਹੀਂ। ਬਸ ਇੰਨਾ ਜ਼ਰੂਰ ਹੈ ਵੀ ਜਿਹੜਾ 2026 ਹੈ ਉਹ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜਿਹੜਾ ਥੋੜਾ ਜਿਹਾ ਟਾਈਮ ਰਹਿੰਦਾ 26 ਚੜ੍ਹਨ 'ਚ,
ਡੇਢ ਕੁ ਮਹੀਨਾ ਰਹਿੰਦਾ ਹਲੇ।
20 ਨਵੰਬਰ ਤੋਂ ਲੈ ਕੇ 20 ਦਸੰਬਰ ਤੱਕ ਇਹ ਸਮੇਂ ਦੇ ਵਿੱਚ ਵੀ ਮਤਲਬ ਅਗਨੀ ਦਾ ਯੋਗ ਬਣਦਾ, ਕੋਈ ਅੱਗ ਲੱਗ ਜਾਣਾ ਜਾਂ ਕੋਈ ਬਲਾਸਟ ਹੋ ਜਾਣਾ ਜਾਂ ਕੋਈ ਜਿੱਦਾਂ ਪਲੇਨ ਕ੍ਰੈਸ਼ ਹੋ ਜਾਣਾ। ਤੇ 20 ਦਸੰਬਰ ਤੋਂ ਲੈ ਕੇ 28 ਜਨਵਰੀ ਤੱਕ ਵਾਲਾ ਜਿਹੜਾ ਸਮਾਂ ਹੈ, ਉਸ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਚ ਵੱਡੇ ਪੱਧਰ ਤੇ ਉਹਨੂੰ ਅਸਥਿਰਤਾ ਕਹਿ ਸਕਦੇ ਹਾਂ ਆਪਾਂ, ਵੱਡਾ ਫੇਰ ਬਦਲ ਕੇਂਦਰੀ ਮੰਤਰੀ ਮੰਡਲ 20 ਦਸੰਬਰ ਤੋਂ ਲੈ ਕੇ 28 ਜਨਵਰੀ ਤੱਕ ਹੋਣ ਦੀ ਸੰਭਾਵਨਾ। ਤੇ 20 ਦਸੰਬਰ ਤੋਂ ਲੈ ਕੇ 28 ਜਨਵਰੀ ਤੱਕ ਜਿਹੜੇ ਬੱਚੇ ਚਲੇ ਜਾਂਦੇ ਆ ਨਵਾਂ ਸਾਲ ਮਨਾਉਣ ਪਹਾੜਾਂ ਦੇ ਵਿੱਚ, ਜਿਹੜਾ ਹਿਮਾਲੀਅਨ ਰੀਜਨ ਹੈਗਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਜਾਂ ਨਾਰਥ ਈਸਟ ਦਾ ਏਰੀਆ, ਇਸ ਏਰੀਏ ਦੇ ਵਿੱਚ ਮਤਲਬ ਵੱਡੇ ਪੱਧਰ ਤੇ ਲੈਂਡ ਸਲਾਈਡਿੰਗ ਹੋਣ ਦੀ ਜਿਹੜੀ ਹੈ ਸੰਭਾਵਨਾ ਹੈ ਵੱਡੇ ਪੱਧਰ ਤੇ।
ਸੰਭਾਵਨਾ।